ਉਹ ਚੰਨੀ ਸ਼ੇਰਾ, ਬਣਾ ਕੋਈ ਜੁਗਾੜਮੈਂਟ, ਆਪਾਂ ਹੁਣ ਚੋਣਾਂ ਜਿੱਤਣੀਆਂ ਨੇ ਐਤਕੀ ਸਰਪੰਚੀ ਦੀਆਂ।
ਓ ਚਾਚਾ ਸਿਆਂ, ਮੈਂ ਤੈਨੂੰ ਕਹਿੰਦਾ ਤੂੰ ਨਾ ਪੰਗੇ ਲੈ ਦੁਬਾਰੇ ਦੁਬਾਰੇ, ਕਿਉਂ ਤੂੰ ਦੁਬਾਰੇ ਅੱਗ ਦੇ ਵਿੱਚ ਜਾਣ ਨੂੰ ਫਿਰਦਾ ਹੈਂ?
ਉਹ ਚੰਨੀ ਸ਼ੇਰਾ, ਮੈਂ ਕਿਹਾ ਮਰਨਾ ਤਾਂ ਉਹ ਵੀ ਐ, ਹੁਣ ਤੈਨੂੰ ਪਤਾ ਹੀ ਐ ਉਮਰ ਤਾਂ ਵਡੇਰੀ ਹੋਈ ਪਈ ਐ ਬਾਦਲ ਤਾਏ ਵਾਂਗੂ। ਉਹ ਮੈਂ ਕਿਹਾ ਕੁਝ ਕਰਕੇ ਹੀ ਮਰ ਜਾਈਏ ਹੁਣ।
ਓ ਚਾਚਾ ਸਿਆਂ, ਕਿਆ ਗੱਲਾਂ ਕਰਦਾ ਹੈਂ? ਪਹਿਲਾਂ ਤਾਂ ਤੂੰ ਇੰਨੇ ਸਾਲਾਂ ਦਾ ਕੁਝ ਕਰਿਆ ਨਹੀਂ, ਹੁਣ ਤੂੰ ਦੱਸ ਕੀ ਕਰ ਦੇਂਗਾ?
ਓ ਨਹੀਂ ਨਹੀਂ ਚੰਨੀ ਸ਼ੇਰਾ, ਇੱਕ ਦਿਨ ਮੈਨੂੰ ਪਏ ਪਏ ਨੂੰ ਪੁਰਾਣੇ ਤਜਰਬੇ ਯਾਦ ਆ ਗਏ ਫੌਜ ਵੇਲੇ ਵਾਲੇ। ਹੁਣ ਮੈਂ ਕਿਹਾ ਦੇਸ਼ ਨੂੰ ਲੋੜ ਆ ਆਪਣੀ।
ਓਏ ਚਾਚਾ ਸਿਆਂ, ਦੇਸ਼ ਨੂੰ ਕਾਹਨੂੰ ਲੋੜ ਐ ਤੇਰੀ, ਤਾਂ ਹੁਣ ਲੱਗਦਾ ਧਰਮਰਾਜ ਨੂੰ ਲੋੜ ਐ।